ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਹੀ ਅਪਾਰ ਕਿਰਪਾ ਕੀਤੀ ਹੈ, ਜੋ ਆਪਾਂ ਸਾਰਾ ਪਰਿਵਾਰ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰ ਰਹੇ ਸੀ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਹਨ, ਆਵੋ ਭੈਣੋ ਗਲ ਮਿਲੋ, ਅੰਕ ਸਹੇਲੜੀਓ, ਮਿਲ ਕਰ ਕਰੋ ਕਹਾਣੀਆਂ, ਸਮਰੱਥ ਕੰਤ ਕੀਆਂ। ਮਹਾਰਾਜ ਸੱਚੇ ਪਾਤਸ਼ਾਹ ਸਾਡੀਆਂ ਸੁਰਤੀਆਂ ਨੂੰ ਸਮਝਾਉਂਦੇ ਹਨ, ਗੁਰਮੁਖ ਤੇ ਮਨਮੁਖ ਸੁਰਤੀਆਂ ਇਕੱਠੀਆਂ ਹੋ ਕੇ ਉਸ ਮਾਲਕ ਦੀ ਉਸਤਤ ਕਰਨ, ਜਿੱਥੇ ਵੀ ਬੈਠਣ ਉਸ ਮਾਲਕ ਦੀ ਵਡਿਆਈ ਕਰਨ, ਤਾਂ ਜੋ ਗੁਰਮੁਖਾਂ ਦਾ ਸੰਗ ਕਰਕੇ ਜਿਹੜੀਆਂ ਮਨਮੁਖ ਸੁਰਤੀਆਂ ਹਨ, ਜੋੜੀਆਂ ਦੁਹਾਗਣਾਂ ਹਨ, ਉਹ ਵੀ ਸੁਹਾਗਣਾਂ ਬਣ ਸਕਣ, ਕਿਉਂਕਿ ਸਾਰਿਆਂ ਦਾ ਪਤੀ ਉਹ ਪਰਮਾਤਮਾ ਹੈ। ਜੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਸਭਨਾ ਕਾ ਸੋ ਏਕ ਹੈ, ਸਦ ਹੀ ਰਿਆ ਹਜੂਰ, ਨਾਨਕ ਹੁਕਮ ਨਾ ਮੰਨਸੀ ਤਾਂ ਘਰ ਹੀ ਅੰਦਰ ਦੂਰ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਜਿਵੇਂ ਦ੍ਰਿਸ਼ਟਮਾਨ ਸਮਾਜ ਦੇ ਵਿੱਚ ਜਿਹੜੀ ਪਤਨੀ ਆਪਦੇ ਪਤੀ ਦੇ ਹੁਕਮ ਵਿੱਚ ਨਾ ਹੋਵੇ, ਪਤੀ ਦੇ ਆਖੇ ਨਾ ਲੱਗਦੀ ਹੋਵੇ, ਚਾਹੇ ਉਹ ਦੋਨੋਂ ਜੀ ਇੱਕੋ ਘਰ ਦੇ ਵਿੱਚ ਰਹਿੰਦੇ ਹੋਣ, ਪਰ ਉਹਨਾਂ ਦੀ ਦੂਰੀ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਜਦੋਂ ਪਰਮਾਤਮਾ ਦੇ ਹੁਕਮ ਵਿੱਚ ਨਹੀਂ ਚੱਲਦੇ, ਉਸ ਦੀ ਰਜ਼ਾ ਵਿੱਚ ਨਹੀਂ ਚੱਲਦੇ, ਭਾਵੇਂ ਪਰਮਾਤਮਾ ਸਾਡੇ ਅੰਦਰ ਹੀ ਹੈ, ਉਹ ਅੰਦਰ ਹੁੰਦਾ ਹੋਇਆ ਵੀ ਸਾਡੇ ਤੋਂ ਦੂਰ ਹੈ। ਫਿਰ ਸੁਹਾਗਣਾਂ ਨੂੰ ਫਿਰ ਦੁਹਾਗਣਾਂ ਨੇ ਸੁਹਾਗਣਾਂ ਨੂੰ ਪੁੱਛਣਾ ਹੁੰਦਾ ਹੈ ਕਿ ਤੁਸੀਂ ਕਿਹੜੇ ਗੁਣਾਂ ਨਾਲ ਉਸ ਪਰਮਾਤਮਾ ਨੂੰ ਰਜਾਇਆ। ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ, ਕਿ ਕਿਹੜੇ ਗੁਣਾਂ ਕਰਕੇ ਤੁਸੀਂ ਉਸ ਪਰਮਾਤਮਾ ਨੂੰ ਖੁਸ਼ ਖੁਸ਼ ਕੀਤਾ ਹੈ। ਤਾਂ ਫਿਰ ਸੁਹਾਗਣਾਂ ਦੁਹਾਗਣਾਂ ਨੂੰ ਦੱਸਦੀਆਂ ਹਨ, ਸਹਿਜ ਸੰਤੋਖ ਸੰਗਾਰ ਮਿੱਠਾ ਬੋਲਣੀ, ਪਿਰ ਰਸਾਲੂ ਤਾਂ ਮਿਲੇ ਜਾਂ ਗੁਰ ਕਾ ਸ਼ਬਦ ਸੁਣੀ। ਕਿ ਅਸੀਂ ਸਹਿਜ ਦੇ ਵਿੱਚ ਰਹਿੰਦੀਆਂ ਹਾਂ, ਅਸੀਂ ਕਾਹਲੀਆਂ ਨਹੀਂ ਪੈਂਦੀਆਂ, ਉਸ ਦੇ ਹੁਕਮ ਵਿੱਚ ਰਹਿੰਦੀਆਂ ਹਾਂ, ਜੋ ਵੀ ਉਹ ਕਰਦਾ ਹੈ ਸਾਨੂੰ ਮਨਜ਼ੂਰ ਹੁੰਦਾ ਹੈ। ਅਸੀਂ ਆਪਦੇ ਅੰਦਰੋਂ ਕਾਹਲਾਪਨ ਖਤਮ ਕਰ ਦਿੱਤਾ ਹੈ, ਸਹਿਜ ਵਿੱਚ ਰਹਿੰਦੇ ਹਾਂ ਅਸੀਂ। ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਤੇ ਅੱਗੇ ਸਮਝਾਉਂਦੇ ਹਨ ਸੰਤੋਖ, ਕਿ ਸੰਤੋਖ ਦੇ ਵਿੱਚ ਹਾਂ ਅਸੀਂ, ਜੋ ਪਰਮਾਤਮਾ ਸਾਨੂੰ ਦੇ ਰਿਹਾ ਹੈ ਸਾਨੂੰ ਉਸ ਦੇ ਵਿੱਚ ਸੰਤੋਖ ਹੈ। ਸਾਡੇ ਅੰਦਰੋਂ ਹੁਣ ਲਾਲਚ ਖਤਮ ਹੋ ਗਿਆ ਹੈ, ਮਤਲਬ ਅਸੀਂ ਚੰਗੇ ਗੁਣ ਗ੍ਰਹਿਣ ਕਰ ਰਹੀਆਂ ਹਾਂ। ਜਿਵੇਂ ਜਿਵੇਂ ਅਸੀਂ ਚੰਗੇ ਗੁਣ ਗ੍ਰਹਿਣ ਕਰਾਂਗੇ, ਤਿਵੇਂ ਤਿਵੇਂ ਅਸੀਂ ਪਰਮਾਤਮਾ ਦੇ ਨਜ਼ਦੀਕ ਹੁੰਦੇ ਜਾਵਾਂਗੇ। ਤੀਜਾ ਕੰਮ ਉਹਨਾਂ ਨੇ ਦੱਸਿਆ ਮਿੱਠਾ ਬੋਲਣੀ, ਵੀ ਅਸੀਂ ਹੁਣ ਮਿੱਠਾ ਬੋਲਦੀਆਂ ਹਨ, ਕਿਉਂਕਿ ਮਾੜੇ ਬੋਲ ਬੋਲਣ ਕਰਕੇ ਹੀ ਸਾਡੀ ਪਤੀ ਪਰਮਾਤਮਾ ਦੇ ਨਾਲ ਪ੍ਰੀਤ ਟੁੱਟਦੀ ਹੈ। ਜੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਟੂਟ ਪ੍ਰੀਤ ਗਈ ਬੜ ਬੋਲ, ਕਿ ਮਾੜੇ ਬੋਲ ਬੋਲਣ ਕਰਕੇ ਸਾਡੀ ਉਸ ਪਤੀ ਪਰਮਾਤਮਾ ਦੇ ਨਾਲ ਪ੍ਰੀਤ ਟੁੱਟ ਜਾਂਦੀ ਹੈ।
ਫਿਰ ਸੁਹਾਗਣਾ ਦੁਹਾਗਣਾ ਨੂੰ ਕਹਿੰਦੀਆਂ ਹਨ ਕਿ ਜਿਹੜਾ ਤੁਸੀਂ ਇਹ ਲੋਭ ਦਾ ਪਹਿਰਾਵਾ ਪਹਿਨਿਆ ਹੈ, ਇਹ ਉਸ ਕੰਤ ਨੂੰ ਨਹੀਂ ਪਾਉਂਦਾ। ਇਹ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲੱਭ ਰੰਗਾਇਆ। ਜਿਹੜਾ ਲੋਭ ਦਾ ਤੁਸੀਂ ਪਹਿਰਾਵਾ ਪਹਿਨਿਆ ਹੈ, ਹਰ ਵੇਲੇ ਲਾਲਚ ਦੇ ਵਿੱਚ ਰਹਿੰਦੀ ਹਾਂ, ਹਰ ਵੇਲੇ ਚਲਾਕੀ ਚੁਸਤੀ ਦੇ ਵਿੱਚ ਰਹਿੰਦੀ ਹਾਂ, ਲੋਕਾਂ ਦੇ ਨਾਲ ਠੱਗੀਆਂ ਧੋਖਾ ਕਰਦੇ ਹਾਂ, ਉਹ ਉਸ ਪਰਮਾਤਮਾ ਨੂੰ ਨਹੀਂ ਪਾਉਂਦਾ ਜਿਹੜਾ ਲੋਭ ਦਾ ਤੁਸੀਂ ਕੱਪੜਾ ਪਹਿਨਿਆ ਹੈ। ਇਹ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰੇ ਕੰਤ ਨਾ ਭਾਵੇ ਚੋਲੜਾ ਪਿਆਰੇ। ਉਸ ਪਤੀ ਪਰਮਾਤਮਾ ਨੂੰ ਇਹ ਜਿਹੜਾ ਹੈ ਇਹ ਪਹਿਰਾਵਾ ਨਹੀਂ ਪਾਉਂਦਾ ਜਿਹੜਾ ਤੁਸੀਂ ਪਹਿਨਿਆ ਹੈ ਲੋਭ ਦਾ। ਸੋ ਇਸ ਲੋਭ ਦੇ ਪਹਿਰਾਵੇ ਨੂੰ ਤੁਸੀਂ ਉਤਾਰ ਕੇ ਸੰਤੋਖ ਦਾ, ਸਬਰ ਦਾ ਪਹਿਰਾਵਾ ਪਹਿਨੋ, ਉਸ ਨਾਮ ਦਾ ਪਹਿਰਾਵਾ ਪਹਿਨੋ। ਕਾਇਆ ਰੰਗਨ ਜੇਥੀਏ ਪਿਆਰੇ, ਪਾਈਏ ਨਾਉ ਮਜੀਠ, ਰੰਗਣ ਵਾਲਾ ਰੰਗੇ ਸਾਹਿਬ, ਐਸਾ ਰੰਗ ਨਾ ਡੀਠ। ਤੁਸੀਂ ਇਸ ਕਾਇਆ ਨੂੰ ਨਾਮ ਦਾ ਰੰਗ ਚੜਾਓ, ਬੰਦਗੀ ਕਰੋ। ਜਿਵੇਂ ਜਿਵੇਂ ਤੁਸੀਂ ਬੰਦਗੀ ਕਰੋਗੀਆਂ, ਤੁਹਾਡੀ ਕਾਇਆ ਨੂੰ ਨਾਮ ਦਾ ਰੰਗ ਚੜੇਗਾ, ਤੇ ਜਿਵੇਂ ਜਿਵੇਂ ਨਾਮ ਦਾ ਰੰਗ ਚੜੇਗਾ, ਤੁਹਾਡਾ ਪਰਮਾਤਮਾ ਦੇ ਨਾਲ ਪ੍ਰੇਮ ਪਵੇਗਾ। ਸੋ ਜੇ ਅਸੀਂ ਵੀ ਚਾਹੁੰਦੇ ਹਾਂ ਮਨਮੁਖ ਤੋਂ ਗੁਰਮੁਖ ਬਣੀਏ, ਦੁਹਾਗਣਾ ਤੋਂ ਸੁਹਾਗਣਾ ਬਣੀਏ, ਤਾਂ ਸਾਨੂੰ ਉਸ ਪਰਮਾਤਮਾ ਦੇ ਗੁਣ ਗ੍ਰਹਿਣ ਕਰਨੇ ਪੈਣਗੇ ਤੇ ਗੁਰੂ ਦਾ ਸ਼ਬਦ ਕਮਾਉਣਾ ਪੈਣਾ ਪਵੇਗਾ। ਪਿਰ ਰਸਾਲੂ ਤਾਂ ਮਿਲੇ ਜਾਂ ਗੁਰ ਕਾ ਸ਼ਬਦ ਸੁਣੇ। ਗੁਰੂ ਦਾ ਸ਼ਬਦ ਸੁਣਨਾ ਪਵੇਗਾ, ਗੁਰਬਾਣੀ ਗੁਰੂ ਦੇ ਹੁਕਮਾਂ ਨੂੰ ਜੀਵਨ ਦੇ ਵਿੱਚ ਢਾਲਣਾ ਪਵੇਗਾ, ਫਿਰ ਅਸੀਂ ਦੁਹਾਗਣਾ ਤੋਂ ਸੁਹਾਗਣਾ ਬਣ ਸਕਦੇ ਹਾਂ। ਸੋ ਉਸ ਪਰਮਾਤਮਾ ਦੇ ਨਾਲ, ਉਸ ਪਤੀ ਪਰਮਾਤਮਾ ਦੇ ਹੁਕਮ ਦੇ ਵਿੱਚ ਆਈਏ, ਉਸ ਦੇ ਨਾਲ ਪ੍ਰੇਮ ਪਾਈਏ, ਮਿੱਠੇ ਵਚਨ ਬੋਲਿਆ ਕਰੀਏ, ਕਿਉਂਕਿ ਉਹ ਮਿੱਠ ਬੋਲੜਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣਈ ਸੁਆਮੀ ਪ੍ਰਭ ਮੇਰਾ। ਉਹ ਕਦੇ ਕੌੜਾ ਬੋਲ ਨਹੀਂ ਬੋਲਦਾ, ਉਹ ਕਦੇ ਕਿਸੇ ਦੇ ਔਗਣ ਨਹੀਂ ਚਿਤਾਰਦਾ, ਔਗਣ ਕੋਈ ਨਾ ਚਿਤਾਰਈ, ਉਹ ਕਿਸੇ ਦੇ ਔਗਣ ਨਹੀਂ ਚਿਤਾਰਦਾ ਪਰਮਾਤਮਾ। ਸੋ ਸਾਨੂੰ ਵੀ ਕਿਸੇ ਦੇ ਔਗਣ ਨਹੀਂ ਚਿਤਾਰਨੇ ਚਾਹੀਦੇ, ਕਿਉਂਕਿ ਜਦੋਂ ਕਿਸੇ ਦੇ ਅਸੀਂ ਔਗਣ ਚਿਤਾਰਦੇ ਹਾਂ, ਉਹ ਸਾਡੇ ਅੰਦਰ ਪ੍ਰਵੇਸ਼ ਕਰਦੇ ਆ। ਅਸੀਂ ਦੂਸਰਿਆਂ ਦੇ ਗੁਣ ਦੇਖਣੇ ਹੁੰਦੇ ਹਾਂ। ਦੇਖੋ, ਗੁਰਬਾਣੀ ਗੁਰੂ ਨੇ ਸਾਨੂੰ ਦੂਜਿਆਂ ਦੇ ਗੁਣ ਦੇਖਣੇ ਸਿਖਾਏ ਹਨ। ਸਾਂਝ ਕੀਜੈ ਗੁਣਾ ਕੇਰੀ, ਛੋੜ ਔਗਣ ਚੱਲੀਏ। ਸੋ ਈਰਖਾ, ਨਿੰਦਿਆ, ਚੁਗਲੀ ਤੇ ਦੁਬਿਧਾ ਤੋਂ ਬਚ ਕੇ ਰਹਿਣਾ ਹੈ ਜੀ। ਇਹ ਮੰਨਣਾ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।